ਦੇਖੋ ਮੈਨੂੰ ਖਬਰ ਹੁਣ ਫੇ ਲੇਟ ਮਿਲੀ ਥੋੜੀ ਜੇ ਪੇ ਉਥੇ ਚਾ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ ਕਿਉਂਕਿ ਸਮੁੱਚਾ ਸਿੱਖ ਪੰਥ ਸਭ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹਾ ਸਾਇੰਸ ਤੋਂ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ ਪਰ ਇਹੋ ਜਿਹੀ ਦੁਖਦ ਘਟਨਾ ਦਾ ਘਟ ਜਾਣਾ ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਵਿਆਦੀਆਂ ਦੇ ਮੁੱਦੇ ਤੇ ਜਿਹੜੀ ਆਪਣੇ ਆਈਪੀਸੀ ਦੇ ਵਿੱਚ ਜਿਹਨੂੰ ਆਪਾਂ ਹੁਣ ਨਵਾਂ ਭਾਰਤੀਆ ਨਿਗਮ ਕੋਈ ਬੀਐਨਐਸ ਕਹਿੰਦੇ ਆ ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਬਣਾਉਂਦੀਆਂ ਰਹੀਆਂ ਪਰ ਉਹ ਐਕਟ ਐਕਟੇ ਬਣ ਕੇ ਰਹਿ ਗਿਆ ਉਹਨਾਂ ਦੀ ਕੋਈ ਅਮਲ ਦਰਾਮਦ ਨਹੀਂ ਹੋਈ ਤੇ ਅੱਜ ਵੀ ਸਰਕਾਰ ਜਿਹੜੀ ਆ ਇਹ ਵੀ ਮੈਂ ਸਮਝਦਾ ਇੱਕ ਬਿਆਦਵੀ ਦਾ ਮਿਲ ਲਿਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ ਪਤਾ ਤਾਂ ਹੈਗਾ ਮੈਂ ਮੋਰੇ ਬਾਹਣਾ ਕੋਸ਼ ਨੇ ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਮੰਡ ਨਹੀਂ ਹੁੰਦਾ ਉਹਨਾਂ ਚ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ ਤੇ ਮੈਂ ਸਮਝਦਾ ਪਈ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਦਨੀਆਂ ਵੱਧ ਰਹੀਆਂ ਆ ਖਾਸ ਕਰਕੇ ਮੈਂ ਠੀਕ ਆ ਸਾਰੇ ਧਰਮਾਂ ਦਾ ਸਤਕਾਰ ਅਸੀਂ ਕਰਦੇ ਆ ਸਤਗੁਰੂ ਜੀ ਸਾਨੂੰ ਸਿੱਖਿਆ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਉਦੇਸ਼ ਹੀ ਕਰ ਦਿੱਤਾ ਤੇ ਸਾਡੇ ਪੂਰਬਲਿਆ ਨੇ ਜਿਹੜੇ ਅਰਦਾਸ ਬਣਾਈ ਸੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬਤਾ ਪਲਾ ਬਿਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਤਾਂ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸਾਜਿਸੀ ਵੱਡੀ ਚੱਲਦੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਇਹਦੇ ਵਿੱਚ ਮੈਂਡਵੇਟ ਕਰਕੇ ਇਹ ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫਿਰ ਇਦਾਂ ਦਾ ਕੋਈ ਕਾਰਜ ਕਰਦਾ ਉਹਨੂੰ ਵੀ ਤਾਂ ਜ਼ਿੰਦਗੀ ਜਿਹੇ ਦੇ ਵਿੱਚ ਵੀ ਰਹਿਣਾ ਪਵੇ। ਸੱਚੀ ਕਿਸੇ ਕੋਲ ਕੋਈ ਵਕਤ ਨਹੀਂ। ਸਾਡੇ ਪ੍ਰਤਾਪ ਸਿੰਘ ਸਰਦਾਰ ਜੈਬ ਸਿੰਘ ਤੇ ਨਾਲ ਸਰਦਾਰ ਗਰਮੀਤ ਸਿੰਘ ਬੂ ਮੈਂਬਰ ਤੇ ਸਾਡਾ ਜਿਹੜਾ ਮਿਸ਼ਨ ਹੈ ਜਾਂ ਮੋਦਾ ਉਹ ਤੜਕੇ ਚੱਲ ਗਿਆ ਹਰਪਿੰਦਰ ਸਿੰਘ। ਉਹ ਉੱਥੇ ਪਹੁੰਚ ਵੀ ਗਿਆ ਆ ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲ ਰਿਪੋਰਟ ਲੈ ਕੇ ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਪ੍ਰਾਂਤ ਰਵਾਨੀ ਕੀ ਲੈ ਲੂੰਗਾ ਇੱਥੋਂ। ਉਹ ਜਮੂ ਜਿਹਰੇ ਲੱਗੇ ਸਮਝਾਂ ਮਾ ਛਾਂ ਮਾ ਠਾਗਾਏ ਹੈ ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ ਜਿਹੜੇ ਸਿੱਖ ਆ ਉਹ ਪਿਆਰ ਵਰਤਿਆਰ ਅਮਰਤਾਰੀ ਆ ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉਥੇ ਘਟਨਾ ਘਟ ਜਾਣੀ ਮੈਂ ਸਮਝਦਾ ਬਹੁਤ ਮਾੜੀ ਆ ਦੇਖੋ ਮੈਨੂੰ ਖਬਰ ਹੁਣ ਫੇ ਲੇਟ ਮੇੜੀ ਥੋੜੀ ਜੇ ਪੇ ਉਥੇ ਚਾ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ ਕਿਉਂਕਿ ਸਮੁੱਚਾ ਸਿੱਖ ਪੰਥ ਸਾਬ੍ਹ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹਾ ਸਾਇੰਸਟਿਕ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ ਪਰ ਇਹੋ ਜਿਹੀ ਦੁਖਤ ਘਟਨਾ ਦਾ ਘਟ ਜਾਣਾ ਇਹਦੇ ਪਿੱਛੇ ਕਿਹੜੇ ਆਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਵਿਆਦੀਆਂ ਦੇ ਮੁੱਦੇ ਤੇ ਜਿਹੜੀ ਆਪਣੇ ਆਈਪੀਸੀ ਦੇ ਵਿੱਚ ਜਿਹਨੂੰ ਆਪਾਂ ਹੁਣ ਨਵਾਂ ਭਾਰਤੀਆ ਨਿਗਮ ਕੋਈ ਬੀਐਨਐਸ ਕਹਿੰਦੇ ਆ ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ ਕਿਉਂਕਿ ਸਰਕਾਰਾਂ ਪਹਿਲਾਂ ਵੀ ਇਦੇ ਬਾਰੇ ਐ ਬਣਾਉਂਦੀਆਂ ਰਹੀਆਂ ਪਰ ਉਹ ਐਕਟ ਐਕਟੇ ਬਣ ਕੇ ਰਹਿ ਗਿਆ ਉਹਨਾਂ ਦੀ ਕੋਈ ਅਮਲਦਾਰੀ ਨਹੀਂ ਹੋਈ ਤੇ ਅੱਜ ਵੀ ਸਰਕਾਰ ਜਿਹੜੀ ਆ ਇਹ ਵੀ ਮੈਂ ਸਮਝਦਾ ਇੱਕ ਬਿਆਦਬੀ ਦਾ ਮੇਲ ਲਿਆ ਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ ਪਤਾ ਤਾਂ ਹੈਗਾ ਵੀ ਮੋਰੇ ਬਾਹਣਾ ਕੁਛ ਨਹੀਂ ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਮੈਨਿੰਡ ਨਹੀਂ ਹੁੰਦਾ ਉਹਨਾਂ ਚ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ ਤੇ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਦਾਂ ਦੀਆਂ ਵੱਧ ਰਹੀਆਂ ਖਾਸ ਕਰਕੇ ਮੈਂ ਠੀਕ ਹੈ ਸਾਰੇ ਧਰਮਾਂ ਦਾ ਸਤਿਕਾਰ ਅਸੀਂ ਕਰਦੇ ਆਂ ਸਤਿਗੁਰੂ ਜੀ ਨੇ ਸਾਨੂੰ ਸਿੱਖਿਆ ਕਿ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਉਦੇਸ਼ ਹੀ ਕਰ ਦਿੱਤਾ ਤੇ ਸਾਡੇ ਪੂਰਬਲਿਆਂ ਨੇ ਜਿਹੜੇ ਅਰਦਾਸ ਬਣਾਈ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤਾ ਦਾ ਭਲਾ ਬੇਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਤਾਂ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸ਼ਾਜਿਸ਼ੇ ਵੱਡੀ ਚਲਦੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਇਹਦੇ ਵਿੱਚ ਮੈਂਡਵੇਟ ਕਰਕੇ ਇੱਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫੇਰਦਾ ਕੋਈ ਕਾਰਜ ਕਰਦਾ ਉਹਨੂੰ ਫੇਤਾ ਜ਼ਿੰਦਗੀ ਜੇਲ੍ਹ ਦੇ ਵਿੱਚ ਵੀ ਰਹਿਣਾ ਪਵੇ ਸਾਡੇ ਪ੍ਰਤਾਪ ਸਿੰਘ ਸਰਦਾਰ ਜੈਬ ਸਿੰਘ ਤੇ ਨਾਲ ਸਰਦਾਰ ਗਰਮੀਤ ਸਿੰਘ ਬੂ ਮੈਂਬਰ ਤੇ ਸਾਡਾ ਜਿਹੜਾ ਮਿਸ਼ਨ ਆ ਜਮੂਦਾ ਉਹ ਤੜਕੇ ਚਲ ਗਿਆ ਹਰਪਿੰਦਰ ਸਿੰਘ ਉਹ ਉਥੇ ਪਹੁੰਚ ਵੀ ਗਿਆ ਆ ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲ ਰਿਪੋਰਟ ਲੈ ਕੇ ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਿਆ ਤੇ ਮੈਂ ਵੀ ਫਿਰ ਪ੍ਰਾਂਤ ਰਵਾਨੀ ਕੀ ਲੈ ਲੂੰਗਾ ਇੱਥੋਂ ਉਹ ਜਮੂ ਜਿਹਰੇ ਲੱਗੇ ਸਮੱਸਾਂਾਂ ਬੰਾ ਢਗਾਏ ਹੈ ਕਿਉਂਕਿ ਉਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ ਜਿਹੜੇ ਸਿੱਖਿਆ ਉਹ ਪਿਆਰ ਵਰਤਿਆਰ ਅਮਰਤਾਰੀ ਆ ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉਥੇ ਘਟਣਾ ਘਟ ਜਾਣੀ ਮੈਂ ਸਮਝਦਾ ਬਹੁਤ ਮਾੜੀ ਆ ਦੇਖੋ ਮੈਨੂੰ ਖਬਰ ਹੁਣ ਫੇ ਲੇਟ ਮਿਲੀ ਥੋੜੀ ਜੇ ਪੇ ਉਥੇ ਚਾ ਪੰਜ ਸਰੂਪ ਪੈਟਰੋਲ ਪਾ ਕੇ ਤੇ ਉਹ ਅਗਨ ਭੇਟ ਕਰ ਦਿੱਤੇ ਆ ਤੇ ਇਹ ਜਿਹੜੀ ਸਾਜ਼ਿਸ਼ ਹੋਈ ਆ ਇਹ ਸਰਕਾਰ ਨੂੰ ਤੁਰੰਤ ਜਿਹੜੀ ਆ ਲੱਭਣੀ ਚਾਹੀਦੀ ਆ ਕਿਉਂਕਿ ਸਮੁੱਚਾ ਸਿੱਖ ਪੰਥ ਸਭ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾਂ ਸ਼ਹੀਦੀ ਗੁਰਪੁਰਬ ਮਨਾ ਰਿਹਾ ਤੇ ਇਹੋ ਜਿਹਾ ਸਾਇੰਸ ਤੋਂ ਸਮੇਂ ਦੇ ਵਿੱਚ ਅਸੀਂ ਤਾਂ ਉਥੋਂ ਨਗਰ ਕੀਰਤਨ ਲਿਆਉਣ ਦਾ ਤੇ ਉਹ ਸਰਕਾਰ ਨਾਲ ਵੀ ਬੈਠ ਕੇ ਵਿਚਾਰ ਕਰ ਰਹੇ ਸੀ ਪਰ ਇਹੋ ਜਿਹੀ ਦੁਖਤ ਘਟਨਾ ਦਾ ਘਟ ਜਾਣਾ ਇਹਦੇ ਪਿੱਛੇ ਕਿਹੜੇ ਅਨਸਰ ਆ ਤੇ ਇਹਨਾਂ ਜਿਹੜੇ ਹੈਗੇ ਉਹਨਾਂ ਨੂੰ ਵੱਡੀ ਤੋਂ ਵੱਡੀ ਸਜ਼ਾ ਦੇਣੀ ਚਾਹੀਦੀ ਹੈ ਤੇ ਮੈਂ ਇਹ ਵੀ ਕਹਿਣਾ ਚਾਹੁੰਦਾ ਵੀ ਸੈਂਟਰ ਸਰਕਾਰ ਇਹ ਵਿਆਦੀਆਂ ਦੇ ਮੁੱਦੇ ਤੇ ਜਿਹੜੀ ਆਪਣੇ ਆਈਪੀਸੀ ਦੇ ਵਿੱਚ ਜਿਹਨੂੰ ਆਪਾਂ ਹੁਣ ਨਵਾਂ ਭਾਰਤੀਆ ਨਿਗਮ ਕੋਈ ਬੀਐਨਐਸ ਕਹਿੰਦੇ ਆ ਉਹਦੇ ਵਿੱਚ ਸੋਧ ਕਰੇ ਤੇ ਉਹ ਜਿਹੜੇ ਸੈਕਸ਼ਨ ਆ ਉਹਨਾਂ ਦੇ ਵਿੱਚ ਕੈਪੀਟਲ ਪਨਿਸ਼ਮੈਂਟ ਕਰੇ ਕਿਉਂਕਿ ਸਰਕਾਰਾਂ ਪਹਿਲਾਂ ਵੀ ਇਹਦੇ ਬਾਰੇ ਬਣਾਉਂਦੀਆਂ ਰਹੀਆਂ ਪਰ ਉਹ ਐਕਟ ਐਕਟੇ ਬਣ ਕੇ ਰਹਿ ਗਿਆ ਉਹਨਾਂ ਦੀ ਕੋਈ ਅਮਲ ਦਰਾਮਦ ਨਹੀਂ ਹੋਈ ਤੇ ਅੱਜ ਵੀ ਸਰਕਾਰ ਜਿਹੜੀ ਆ ਇਹ ਵੀ ਮੈਂ ਸਮਝਦਾ ਇੱਕ ਬਿਆਦਵੀ ਦਾ ਮਿਲ ਲਿਆ ਕੇ ਉਹਦੇ ਤੇ ਆਪਣੀ ਰਾਜਨੀਤੀ ਉਹ ਖੇਡ ਰਹੀ ਆ ਪਤਾ ਤਾਂ ਹੈਗਾ ਮੇ ਮੋਰੇ ਬਾਣਾ ਕੋਈ ਨਹੀਂ ਕਿਉਂਕਿ ਸੈਂਟਰਲ ਐਕਟ ਆ ਤੇ ਸੈਂਟਰਲ ਐਕਟ ਜਿੰਨਾ ਚਿਰ ਮੈਂ ਨਹੀਂ ਹੁੰਦਾ ਉਹਨਾਂ ਚ ਕੋਈ ਸਾਨੂੰ ਆਪਣੇ ਇਨਸਾਫ ਨਹੀਂ ਮਿਲਣਾ ਤੇ ਮੈਂ ਸਮਝਦਾ ਵੀ ਇਹ ਦਿਨੋਂ ਦਿਨ ਜਿਹੜੇ ਆ ਘਟਨਾਵਾਂ ਇਦਾਂ ਦੀਆਂ ਵੱਧ ਰਹੀਆਂ ਆ ਖਾਸ ਕਰਕੇ ਮੈਂ ਠੀਕ ਆ ਸਾਰੇ ਧਰਮਾਂ ਦਾ ਸਤਕਾਰ ਅਸੀਂ ਕਰਦੇ ਆ ਸਤਗੁਰੂ ਜੀ ਸਾਨੂੰ ਸਿੱਖਿਆਈ ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਤੇ ਦਸਮ ਪਾਤਸ਼ਾਹ ਨੇ ਤਾਂ ਸਾਰਿਆਂ ਸਿੱਖਾਂ ਨੂੰ ਉਦੇਸ਼ ਹੀ ਕਰ ਦਿੱਤਾ ਤੇ ਸਾਡੇ ਪੂਰਬਲਿਆ ਨੇ ਜਿਹੜੇ ਅਰਦਾਸ ਬਣਾਈ ਸੀ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਬਿਆਦਮੀਆਂ ਹੋਰ ਕਿਸੇ ਗ੍ਰੰਥ ਦੀਆਂ ਨਹੀਂ ਹੁੰਦੀਆਂ ਕੇਵਲ ਦਾ ਕੇਵਲ ਜਦੋਂ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੀ ਇਹ ਪਤਾ ਨਹੀਂ ਹੁਣ ਮੈਨੂੰ ਕਿਹੜੀ ਇਹਦੇ ਪਿੱਛੇ ਸ਼ਾਜਿਸੀ ਵੱਡੀ ਚੱਲਦੀ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਇਹ ਇਹਦੇ ਵਿੱਚ ਮੈਂਡਬੈਟ ਕਰਕੇ ਇਹ ਚ ਕੈਪੀਟਲ ਪਨਿਸ਼ਮੈਂਟ ਜਿਹੜੀ ਆ ਉਹ ਹੋਣੀ ਚਾਹੀਦੀ ਆ ਤਾਂ ਕਿ ਜਿਹੜਾ ਫੇਰਦਾ ਕੋਈ ਕਾਰਜ ਕਰਦਾ अनुभित आ जिंदगी झेलਦੇ ਵਿੱਚ ਵੀ ਰਹਿਣਾ ਪਵੇ ਸਾਡੇ ਪ੍ਰਤਾਪ ਸਿੰਘ ਸਰਦਾਰ ਜੈਬ ਸਿੰਘ ਤੇ ਨਾਲ ਸਰਦਾਰ ਗਰਮੀਤ ਸਿੰਘ ਬੂ ਮੈਂਬਰ ਤੇ ਸਾਡਾ ਜਿਹੜਾ ਮਿਸ਼ਨ ਹੈ ਜਾਂ ਮੂਦਾ ਉਹ ਤੜਕੇ ਚਲ ਗਿਆ ਹਰਪਿੰਦਰ ਸਿੰਘ ਉਹ ਉਥੇ ਪਹੁੰਚ ਵੀ ਗਿਆ ਆ ਤੇ ਮੈਂ ਵੀ ਹੁਣ ਯਤਨ ਕਰਦਾ ਉਹਨਾਂ ਕੋਲ ਰਿਪੋਰਟ ਲੈ ਕੇ ਜੇ ਮੈਨੂੰ ਵੀ ਆਪ ਜਾਤੀ ਤੌਰ ਤੇ ਜਾਣਾ ਪਏ ਤੇ ਮੈਂ ਵੀ ਫਿਰ ਪ੍ਰਾਂਤ ਰਵਾਨਗੀ ਲੈ ਲੂੰਗਾ ਇੱਥੋਂ ਜਮੂ ਤੇਰੇ ਲੱਗੇ ਸਾਂਭਾ ਸਾਂਭਾ ਢਾਗਾਏ ਹੈ ਕਿਉਂਕਿ ਉੱਥੇ ਮੈਂ ਹਾਲਾਤ ਦੇਖਦਾ ਬਹੁਤ ਸਿੱਖਾਂ ਦੇ ਚੰਗੇ ਆ ਜਿਹੜੇ ਸਿੱਖਿਆ ਉਹ ਪਿਆਰ ਵਰਤਿਆ ਅਮਰਤਾਰੀ ਆ ਤੇ ਇਹੋ ਜਿਹੇ ਵੀ ਹਾਲਾਤਾਂ ਦੇ ਵਿੱਚ ਉੱਥੇ ਘਟਨਾ ਘਟ ਜਾਣੀ ਮੈਂ ਸਮਝਦਾ ਬਹੁਤ ਮਾੜੀ ਆ